ਉਨਾਰ ਟਾਈਮ ਚੈਨਲ ਦੇ ਨਾਲ ਜੁੜੇ ਹੋ ਤੁਸੀਂ ਮੈਂ ਹਰਖਵਿੰਦਰ ਸਿੰਘ ਬੀੜ ਅੱਜ ਡੀਸੀ ਦਫਤਰ ਫਰੀਦਕੋਟ ਵਿਖੇ ਸਯੁਕਤ ਕਿਸਾਨ ਮੋਰਚਾ ਅਤੇ ਜਨਤਕ ਜਥੇਬੰਦੀਆਂ ਵੱਲੋਂ ਮੋਰੀਗਾ ਬਿਜਲੀ ਬਿੱਲ ਤੇ 20 ਬਿੱਲ ਤੇ ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ। ਕੋਲੋਂ ਮਾਰੋ ਵੀ ਵੱਡਾ ਅੰਦੋਲਨ ਜਿਹੜਾ ਸ਼ੁਰੂ ਹੋਣ ਜਾ ਰਿਹਾ ਤੇ ਇਸ ਅੰਦੋਲਨ ਵਿੱਚ ਸਿਰਫ ਕਿਸਾਨ ਨਹੀਂ ਹੋਣਗੇ ਇਸ ਅੰਦੋਲਨ ਵਿੱਚ ਮਜ਼ਦੂਰ, ਮੁਲਾਜ਼ਮ ਵਿਦਿਆਰਥੀ ਨੌਜਵਾਨ ਉਹ ਸਾਰੇ ਕੱਪਕੇ ਹੋਣਗੇ ਜਿਹੜੇ ਇੱਥੇ ਲੁੱਟੇ ਜਾ ਰਿਹਾ ਦੱਬੇ ਜਾ ਰਿਹਾ ਕੁਚਲੇ ਜਾ ਰਿਹਾ ਜਿਨ੍ਹਾਂ ਦੇ ਅਧਿਕਾਰ ਜਿਹੜੇ ਉਹਨਾਂ ਨੇ ਸੰਘਰਸ਼ਾਂ ਨਾਲ ਕਾਨੂੰਨ ਬਣਵਾਏ ਸੀ ਉਹ ਅਧਿਕਾਰ ਲਗਾਤਾਰ ਖੋਏ ਜਾ ਰਿਹਾ ਸੁੱਖ ਸੂਲ ਕਦੇ ਲਗਾਤਾਰ ਕੱਟ ਲਾਇਆ ਜਾ ਰਿਹਾ ਜਿਨ੍ਹਾਂ ਉੱਪਰ ਕੀਤਾ ਜਾ ਰਿਹਾ ਉਹ ਸਾਰੇ ਲੁੱਟੇ ਗਏ ਵਾਲੇ ਕੱਪਕੇ ਅੱਜ ਜੋਤੀ ਬੰਨੀ ਜਿਹੜੀ ਇਹ ਸ਼ੁਰੂ ਹੋ ਗਈ ਆ ਇਹ ਅੱਜ ਜਿਹੜਾ ਇਸ ਅੱਖ ਨੇ ਜਿਹੜਾ ਇੱਕ ਉਮੀਦ ਬੰਨੀ ਆ ਕਿ ਹੁਣ ਇਹ ਆਪਾਂ ਨੂੰ ਧਰਮਾਂ ਦੇ ਨਾਂ ਤੇ ਜਾਤ ਪਾਤਾਂ ਦੇ ਵਿਤਕਰੇ ਦੇ ਨਾਂ ਤੇ ਤੇ ਹੋਰ ਜਿਹੜੇ ਇਹਨੇ ਨਸ਼ਿਆਂ ਜਾਂ ਗੁੰਡਾਗਰਦੀ ਦੇ ਕੁੱਤਿਆ ਨਵੇਂ ਨਾਮ ਬਦਲ ਕੇ ਆਉਂਦੇ ਆ ਜੇ ਕਦੇ ਕਹਿੰਦੇ ਆ ਕਾਂਗਰਸੀਆਂ ਅਸੀਂ ਕਦੇ ਕਹਿੰਦੇ ਕਾਂਗਰਸੀਆਂ ਅਸੀਂ ਬੀਜੇਪੀ ਆ ਕਿ ਆਦੀ ਕੋਈ ਸਰਕਾਰੀ ਸਕੂਲ ਕੌਜ ਨਹੀਂ ਰਹਿਣ ਦੇਣਾ ਸਿੱਖਿਆ ਇੱਥੇ ਜਿਹੜੀ ਲੱਖਾਂ ਕਰੋੜ ਰੁਪਈਆ ਨਾਲ ਹੋਊਗੀ ਉਹ ਕੌਣ ਦੇਊਗਾ ਕਾਰਪੋਰੇਟ ਕਰਾਇਆ ਦੇ ਯੂਨੀਵਰਸਟੀਆਂ ਦੇਣਗੀਆਂ ਬਾਹਰਲੇ ਮੋੜਕਾ ਜੀ ਯੂਨੀਵਰਸਟੀਆਂ ਦੇ ਖੁੱਲਣਗੀਆਂ ਹੋਰ ਸਿੱਖਿਆ ਦੇਣੀਆਂ ਤੇ ਇੱਥੇ ਰੁਜ਼ਗਾਰ ਇੱਥੇ ਜਿਹੜੇ ਕਿਸਾਨਾਂ ਨੂੰ ਲੱਗਦਾ ਨਾ ਮਜ਼ਦੂਰਾਂ ਨੂੰ ਕਤਕ ਦੇਣ ਦੀ ਸਰਕਾਰ ਆਪਣੇ ਖਾ ਪਾਇ ਲੰਦਾ ਇਸ ਕਰਕੇ ਮਜ਼ਦੂਰ ਦਸ਼ਾ ਸੁੱਖੇ ਹੁੰਦੇ ਆ ਤੇ ਮਜ਼ਦੂਰਾਂ ਲਈ ਖਾ ਪਾਇ ਨਹੀਂ ਕਿ ਕਿਸਾਨਾਂ ਦੀ ਤਾਂ ਸਰਕਾਰ ਚੱਲਦੀ ਸਰਕਾਰ ਹੋਣੀ ਗੀ ਇਹ ਜਿਹੜੇ ਮੰਦੂਰ ਹੋ ਰਿਹਾ ਜਿੰਨੇ ਵੀ ਕਾਨੂੰਨ ਲਿਆਂਦੇ ਗਏ ਉਹ ਸਾਰੇ ਕਾਰਪੋਰੇਟਾਂ ਨੂੰ ਖੁਸ਼ ਕਰ ਲਈ ਜਾਂਦੇ ਫਿਰਿਆ ਬਿਜਲੀ ਬਿੱਲ ਜਿਹੜਾ ਉਹ ਪ੍ਰਾਈਵੇਟ ਕਰ ਲਈ ਲਿਆਂਦਾ ਗਿਆ ਇਥੇ ਆਦਾਰਿਆਂ ਨੂੰ ਇੱਥੇ ਸਾਰਾ ਕੁਝ ਬਿਜਲੀ ਬਿੱਲ ਬੀਜ ਬਿੱਲ ਸਾਰਾ ਕੋ ਸ਼ਾਮਰਾਜੀ ਕੰਪਨੀਆਂ ਦੇ ਇਸ਼ਾਰੇ ਤੇ ਹੋ ਰਿਹਾ ਅੱਜ ਆਪਾਂ ਨੂੰ ਆਵੇ ਕਿਸਮ ਦੀ ਪਛਾਣ ਦੀ ਲੋੜ ਆ ਆਪਸੀ ਮਨਮਟਾਵਾਂ ਨੂੰ ਖਤਮ ਕਰਕੇ ਇੱਕ ਵੱਡਾ ਅੰਦੋਲਨ ਖੜਾ ਕਰਨ ਦੀ ਲੋੜ ਆ ਤਾਂ ਕਿ ਆਪਾਂ ਇਹ ਜਿਨ੍ਹਾਂ ਦਾ ਤੁਹਾਨੂੰ ਗਿਰਜਾ ਤੋਂ ਚਾਹ ਕਰਨੀ ਨਾ ਪਰ ਉਹ ਵੀ ਇਹਨਾਂ ਨੂੰ ਵੋਟਾਂ ਪਾ ਕੇ ਦੇ ਦੀ ਉਹਨਾਂ ਨੂੰ ਪਾ ਕੇ ਦੇ ਲਈਏ ਐਮੋ ਤਾਂ ਸਮਾਜ ਬਣਾਈਏ ਜਿੱਥੇ ਇਹਨਾਂ ਗਿਰਜਾਂ ਵੀ ਲੋੜ ਨਾ ਰਹੇ ਤੇ ਆਪਾਂ ਆਪਣੇ ਇਹ ਹਰੇ ਲਾਲ ਝੰਡੇ ਨਾਲ ਜਿਹੜਾ ਇੱਕ ਸਮਾਜ ਬਣਾਈਏ ਇਨਕਲਾਬ ਕਰੀਏ ਤਾਂ ਕਿ ਆਪਾਂ ਇੱਥੇ ਰਹਿਣ ਰਹਿਣ ਲਈ ਸਮਾਜ ਬਣਾ ਸਕੀਏ ਸਮਾਜਤਾ ਧੰਨਵਾਦ